ਗੁੱਸਾ ਇੱਕ ਅਜਿਹੀ ਚੀਜ਼ ਹੈ ਜੋ ਬੰਦੇ ਦੀ ਸੋਚਣ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ, ਉਸ ਦੀ ਸਮਝ ਨੂੰ ਖਤਮ ਕਰ ਦਿੰਦਾ ਹੈ। ਇਸ ਲਈ ਕਹਿੰਦੇ ਨੇ ਕਿ ਜਦੋਂ ਬੰਦੇ ਨੂੰ ਗੁੱਸਾ ਆਉਂਦਾ ਹੈ ਤਾਂ ਉਸ ਨੂੰ ਲੰਬੇ ਲੰਬੇ ਸਾਹ ਲੈਣੇ ਚਾਹੀਦੇ ਨੇ, ਜਾਂ ਜਦੋਂ ਗੁੱਸਾ ਆਵੇ ਤਾਂ ਉਹਨੂੰ ਟਲ ਜਾਣਾ ਚਾਹੀਦਾ। ਇਹੀ ਕਾਰਨ ਹੁੰਦਾ ਹੈ ਕਿ ਹਮੇਸ਼ਾ ਹੀ ਗੁੱਸੇ ਦੇ ਵਿੱਚ ਬੰਦਾ ਗਲਤ ਫੈਸਲੇ ਲੈ ਲੈਂਦਾ ਤੇ ਫਿਰ ਉਹਨਾਂ ਚੱਕੇ ਹੋਏ ਕਦਮਾਂ ਦਾ, ਉਹਨਾਂ ਫੈਸਲਿਆਂ ਦਾ ਕਈ ਵਾਰ ਬੰਦੇ ਨੂੰ ਸਾਰੀ ਉਮਰ ਹਰਜਾਨਾ ਭੁਗਤਣਾ ਪੈਂਦਾ ਹੈ। ਤੇ ਫਿਰ ਜਿਵੇਂ ਕਹਿੰਦੇ ਹੁੰਦੇ ਆ ਕਿ ਜਦੋਂ ਤੀਰ ਇੱਕ ਵਾਰ ਕਮਾਨ ਚੋਂ ਛੁੱਟ ਗਿਆ, ਨਿਕਲ ਗਿਆ, ਤਾਂ ਫਿਰ ਵਾਪਸ ਨਹੀਂ ਆਉਂਦਾ। ਤੇ ਇਹੀ ਹੋ ਜਾਂਦਾ ਹੈ ਕਿ ਕਈ ਵਾਰ ਗੁੱਸੇ 'ਚ ਬੰਦਾ ਇਹੋ ਜਿਹਾ ਕੰਮ ਕਰ ਬੈਠਦਾ ਹੈ ਕਿ ਫਿਰ ਉਸ ਦੀ ਭਰਪਾਈ ਸਾਰੀ ਜ਼ਿੰਦਗੀ ਨਹੀਂ ਹੁੰਦੀ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ ਨਵੀਂ ਦਿੱਲੀ ਦੀ, ਇੱਥੋਂ ਦਾ ਇੱਕ ਇਲਾਕਾ ਸੈਂਟਰ ਜ਼ਿਲ੍ਹਾ ਤੇ ਇਸ ਦੇ ਅਧੀਨ ਪੈਂਦੀ ਹੈ ਇੱਕ ਕਮਲਾ ਮਾਰਕੀਟ ਚੌਂਕੀ। ਇਸ ਕਮਲਾ ਮਾਰਕੀਟ ਚੌਂਕੀ ਦੀ ਚੌਂਕੀ ਇੰਚਾਰਜ ਕਿਰਨ ਸੇਠੀ ਸ਼ਾਮ ਦੇ ਟਾਈਮ ASI Harjeet ਅਤੇ ਇੱਕ ਮਹਿਲਾ ਕਾਂਸਟੇਬਲ ਮਮਤਾ ਦੇ ਨਾਲ ਬੈਠੀ ਹੁੰਦੀ ਹੈ। ਤੇ ਅਚਾਨਕ ਜਦੋਂ ਰਾਤ ਦੇ ਤਕਰੀਬਨ 10 ਕੁ ਵੱਜਦੇ ਆ, ਗੱਲ ਹੈ 16-17 ਜੁਲਾਈ 2024 ਦੀ, ਰਾਤ ਦੇ ਤਕਰੀਬਨ 10 ਵੱਜਦੇ ਨੇ, ਤਾਂ ਕਿਰਨ ਸੇਠੀ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦਾ ਹੈ। ਉਹ ਉੱਠਦੀ ਹੈ, ਆਪਣੇ ਸਾਥੀਆਂ ਨੂੰ ਨਾਲ ਲਿਜਾ ਕੇ ਜੀਬੀ ਰੋਡ ਤੇ ਚਲੀ ਜਾਂਦੀ ਹੈ, ਜਿੱਥੇ ਵੈਸ਼ਾਵਿਰਤੀ ਦਾ ਧੰਦਾ ਹੁੰਦਾ ਹੈ। ਜਦੋਂ ਉੱਥੇ ਕਿਰਨ ਸੇਠੀ ਜਾਂਦੀ ਹੈ ਤਾਂ ਸਾਰਿਆਂ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ ਕਿ ਪੁਲਿਸ ਕਿਵੇਂ ਆ ਗਈ। ਤਾਂ ਉਹ ਉਸ ਮਾਰਕੀਟ ਚੋਂ ਲੰਘਦੀ ਲੰਘਦੀ ਇੱਕ ਕੋਠਾ ਨੰਬਰ 59 ਹੈ, ਉਸ ਦੇ ਵਿੱਚ ਦਾਖਲ ਹੋ ਜਾਂਦੀ ਹੈ। ਜਦੋਂ ਉਸ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਉੱਥੇ ਜੋ ਇਸ ਕੋਠੇ ਦੀ ਮਾਲਕਨ ਸੀ, ਉਸ ਦਾ ਨਾਮ ਕਿਰਨਾ ਦੇਵੀ ਸੀ। ਉਸ ਨੇ ਕਿਰਨ ਸੇਠੀ ਨੂੰ ਕਿਹਾ ਕਿ ਧੰਦੇ ਦਾ ਟਾਈਮ ਹੈ, ਤੁਸੀਂ ਆ ਗਏ, ਸਾਡੇ ਤਾਂ ਗਾਹਕ ਭੱਜ ਜਾਣਗੇ। ਤਾਂ ਕਿਰਨ ਸੇਠੀ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਹੀ ਆ ਗਈ। ਕਿਰਨ ਸੇਠੀ ਉੱਥੇ ਕੁੜੀਆਂ ਨੂੰ ਮਿਲਣ ਲੱਗੀ। ਮਿਲਦੇ ਮਿਲਦੇ ਉਸ ਦੀ ਨਿਗਾਹ ਇੱਕ ਕਮਰੇ ਤੇ ਗਈ ਜੋ ਬੰਦ ਸੀ। ਉਸ ਵਿੱਚ ਇੱਕ ਕੁੜੀ ਤੇ ਉਸ ਦਾ ਗ੍ਰਾਹਕ ਸੀ। ਹੁਣ ਕਿਰਨ ਸੇਠੀ ਨੇ ਕਿਰਨਾ ਦੇਵੀ ਨੂੰ ਕਿਹਾ ਕਿ ਇਸ ਕਮਰੇ ਨੂੰ ਖੋਲ੍ਹੋ। ਜਦੋਂ ਉਸ ਕਮਰੇ ਨੂੰ ਖੋਲ੍ਹਿਆ ਗਿਆ ਤਾਂ ਉਸ ਵਿੱਚੋਂ ਉਹ ਕੁੜੀ ਬਾਹਰ ਨਿਕਲੀ। ਕੁੜੀ ਦੇਖਣ ਨੂੰ ਤਾਂ ਉਮਰ ਦੀ ਕਾਫੀ ਲੱਗਦੀ ਸੀ, ਕਿਉਂਕਿ ਉਸ ਦੀ ਕੱਦ ਕਾਠੀ, ਉਸ ਦੀ ਡੀਲ ਡੌਲ ਵੱਡਿਆਂ ਵਰਗੀ ਸੀ, ਸਿਆਣਿਆਂ ਵਰਗੀ ਸੀ। ਪਰ ਕਿਰਨ ਸੇਠੀ ਨੂੰ ਲੱਗਿਆ ਕਿ ਇਹ ਕੁੜੀ ਨਾਬਾਲਗ ਹੈ। ਉਸ ਦਾ ਆਧਾਰ ਕਾਰਡ ਵੀ ਦੇਖਿਆ ਗਿਆ। ਆਧਾਰ ਕਾਰਡ ਜਦੋਂ ਦੇਖਿਆ ਤਾਂ ਉਸ ਉੱਪਰ ਉਸ ਦੀ ਉਮਰ 18 ਸਾਲ ਤੋਂ ਵੱਧ ਸੀ, ਜਾਣੀ ਬਾਲਗ ਸੀ। ਪਰ ਫਿਰ ਵੀ ਕਿਰਨ ਸੇਠੀ ਨੂੰ ਲੱਗਿਆ ਕਿ ਨਹੀਂ, ਇਸ ਕੁੜੀ ਦੀ ਉਮਰ ਘੱਟ ਹੈ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉਸ ਦਾ ਚੈੱਕਅਪ ਕਰਵਾਇਆ ਜਾਂਦਾ ਹੈ। ਚੈੱਕਅਪ ਦੇ ਵਿੱਚ ਨਿਕਲ ਕੇ ਆਉਂਦਾ ਕਿ ਇਹ ਕੁੜੀ ਦੀ ਉਮਰ ਤਾਂ 14-15 ਸਾਲ ਹੀ ਹੈ। ਤੇ ਹੁਣ ਕਿਰਨ ਸੇਠੀ ਉਸ ਕੁੜੀ ਤੋਂ ਪੁੱਛਦੀ ਹੈ ਕਿ ਤੂੰ ਕੌਣ ਹੈ, ਕਿੱਥੋਂ ਆਈ ਹੈ, ਕਿੱਥੋਂ ਦੀ ਰਹਿਣ ਵਾਲੀ ਹੈ, ਤੇਰੇ ਨਾਲ ਕੀ ਕੁਝ ਹੋਇਆ? ਤਾਂ ਉਹ ਕੁੜੀ ਨੇ ਜੋ ਕਹਾਣੀ ਸੁਣਾਈ, ਮੈਨੂੰ ਲੱਗਦਾ ਹੈ ਉਹ ਹਰ ਇੱਕ ਬੰਦੇ ਦਾ ਦਿਲ ਪਸੀਜ ਦੇਵੇਗੀ। ਉਸ ਨੇ ਦੱਸਿਆ ਕਿ ਮੈਂ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹਾਂ ਤੇ ਉਸ ਨੇ ਜ਼ਿਲ੍ਹੇ ਦਾ ਵੀ ਨਾਂ ਦੱਸਿਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿਉਂਕਿ ਇਹ ਚੀਜ਼ਾਂ ਅਸੀਂ ਗੁਪਤ ਰੱਖਣੀਆਂ ਚਾਹੁੰਦੇ ਹਾਂ। ਉਸ ਨੇ ਕਿਹਾ ਕਿ ਮੈਂ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹਾਂ। ਗੱਲ ਹੈ 23 ਜੂਨ 2023 ਦੀ। ਇਹ ਇੱਕ ਕਬੱਡੀ ਖਿਡਾਰਨ ਸੀ, 8ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਇਸ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਅੱਜ ਸਾਡਾ ਸਕੂਲ ਦੇ ਵਿੱਚ ਸਨਮਾਨ ਹੋਣਾ, ਕਿਉਂਕਿ ਇਹਨਾਂ ਨੇ ਗੋਲਡ ਮੈਡਲ ਜਿੱਤਿਆ ਸੀ, ਕਿ ਮੈਨੂੰ ਜਾਣ ਦੇ। ਪਰ ਮਾਂ ਨੇ ਕਿਹਾ ਕਿ ਨਹੀਂ, ਸਕੂਲ ਬੰਦ ਹੈ, ਤੂੰ ਕੀ ਕਰਨ ਜਾਣਾ? ਤੇ ਇਸ ਨੇ ਕਿਹਾ ਕਿ ਮਾਂ, ਸਾਡਾ ਸਨਮਾਨ ਹੋਣਾ, ਸਾਨੂੰ ਗੋਲਡ ਮੈਡਲ ਮਿਲਿਆ। ਪਰ ਮਾਂ ਨੇ ਕਿਹਾ ਕਿ ਨਹੀਂ, ਤੂੰ ਨਹੀਂ ਜਾਣਾ। ਇਸ ਗੱਲ ਤੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਹੈ। ਮਾਂ ਨੇ ਇਸ ਨੂੰ ਕਹਿ ਦਿੱਤਾ ਕਿ ਤੂੰ ਘਰੋਂ ਬਾਹਰ ਨਹੀਂ ਨਿਕਲੇਂਗੀ। ਇਹ ਬੈਠ ਜਾਂਦੀ ਹੈ, ਪਰ ਇਸ ਦੇ ਮਨ ਦੇ ਵਿੱਚ ਗੁੱਸਾ ਆ ਜਾਂਦਾ ਹੈ ਕਿ ਮੈਨੂੰ ਕਿਉਂ ਰੋਕ ਦਿੱਤਾ। ਉਸ ਤੋਂ ਬਾਅਦ ਕਿਸੇ ਕੰਮ ਲਈ ਮਾਂ ਤਾਂ ਘਰੋਂ ਬਾਹਰ ਚਲੀ ਜਾਂਦੀ ਹੈ, ਇਹ ਆਪਣੇ ਘਰੋਂ ਭੱਜ ਕੇ ਰੇਲਵੇ ਸਟੇਸ਼ਨ ਤੇ ਚਲੀ ਜਾਂਦੀ ਹੈ। ਉੱਥੇ ਬੈਠ ਕੇ ਰੋਣ ਲੱਗਦੀ ਹੈ। ਰੋਂਦੇ ਰੋਂਦੇ ਟ੍ਰੇਨ ਆ ਜਾਂਦੀ ਹੈ ਤੇ ਇਹ ਟ੍ਰੇਨ ਦੇ ਵਿੱਚ ਸਵਾਰ ਹੋ ਜਾਂਦੀ ਹੈ। ਇਹ ਟ੍ਰੇਨ ਦਿੱਲੀ ਵੱਲ ਜਾ ਰਹੀ ਸੀ। ਜਦੋਂ ਇਹ ਇੱਕ ਡੱਬੇ ਵਿੱਚ ਸਵਾਰ ਹੁੰਦੀ ਹੈ ਤਾਂ ਇਸ ਦੀ ਸਾਹਮਣੀ ਸੀਟ ਤੇ ਇੱਕ ਬੰਦਾ ਬੈਠਾ ਹੁੰਦਾ ਹੈ। ਉਸ ਨੇ ਇਸ ਨੂੰ ਪੁੱਛਿਆ ਕਿ ਤੂੰ ਰੋ ਕਿਉਂ ਰਹੀ ਹੈ? ਟ੍ਰੇਨ ਚੱਲ ਰਹੀ ਹੁੰਦੀ ਹੈ। ਤਾਂ ਇਸ ਨੇ ਉਸ ਨੂੰ ਕੁਝ ਨਹੀਂ ਦੱਸਿਆ, ਪਰ ਫਿਰ ਉਸ ਨੇ ਕਿਹਾ ਕਿ ਤੂੰ ਮੇਰੀਆਂ ਧੀਆਂ ਵਰਗੀਆਂ, ਤੂੰ ਮੇਰੀਆਂ ਬੇਟੀਆਂ ਵਰਗੀਆਂ, ਮੇਰੇ ਘਰ ਵੀ ਤੇਰੇ ਵਰਗੀ ਬੇਟੀ ਹੈ, ਤੂੰ ਮੈਨੂੰ ਦੱਸ ਕੀ ਗੱਲ ਹੋ ਗਈ? ਤੇ ਇਸ ਨੇ ਫਿਰ ਸਭ ਕੁਝ ਉਸ ਬੰਦੇ ਨੂੰ ਦੱਸਿਆ ਜਿਸ ਦਾ ਨਾਮ ਰਿਸ਼ੀ ਸੀ।
ਉਸ ਤੋਂ ਬਾਅਦ ਉਸ ਬੰਦੇ ਨੇ ਕੁਝ ਖਾਣ ਲਈ ਵੀ ਲੈਤਾ ਤੇ ਇਸ ਨੂੰ ਦਿੱਤਾ ਤੇ ਕਿਹਾ ਕਿ ਤੂੰ ਮੇਰੇ ਨਾਲ ਚੱਲ, ਮੇਰੇ ਘਰ ਚੱਲ। ਉਹ ਬੰਦਾ ਇਸ ਨੂੰ ਆਪਣੇ ਘਰ ਲੈ ਆਉਂਦਾ ਤੇ ਇਸ ਨੂੰ ਖਾਣੇ ਦੇ ਵਿੱਚ ਕੁਝ ਬੇਹੋਸ਼ੀ ਵਾਲੀ ਦਵਾਈ ਖਵਾ ਦਿੰਦਾ ਹੈ, ਕੋਈ ਨਸ਼ੀਲਾ ਪਦਾਰਥ ਖਵਾਉਂਦਾ ਹੈ। ਉਸ ਤੋਂ ਬਾਅਦ ਇਸ ਨੂੰ ਸੁੱਧ ਬੁੱਧ ਨਹੀਂ ਰਹਿੰਦੀ ਤੇ ਉਹ ਦਰਿੰਦਾ ਇਸ ਦੇ ਨਾਲ ਬਲਾਤਕਾਰ ਕਰਦਾ ਹੈ। ਇੱਕ ਦਿਨ ਨਹੀਂ, ਪੂਰੇ 3 ਦਿਨ ਉਹ ਇਸ ਨਾਲ ਬਲਾਤਕਾਰ ਕਰਦਾ, ਕਿਉਂਕਿ 3 ਦਿਨ ਉਹ ਇਸ ਨੂੰ ਆਪਣੇ ਘਰ ਰੱਖਦਾ ਹੈ ਤੇ ਸੋਚਦਾ ਕਿ ਇਸ ਦਾ ਹੁਣ ਕੀ ਕੀਤਾ ਜਾਵੇ, ਕਿੱਥੇ ਵੇਚਿਆ ਜਾਵੇ, ਕਿਉਂਕਿ ਉਮਰ ਇਸ ਦੀ ਛੋਟੀ ਹੈ। ਉਹ ਬੰਦਾ ਦਲਾਲ ਸੀ, ਉਹ ਕੁੜੀਆਂ ਦੀ ਦਲਾਲੀ ਕਰਦਾ ਸੀ। ਫਿਰ ਉਹ ਕੋਠਾ ਨੰਬਰ 59 ਤੇ ਜਾਂਦਾ ਹੈ ਇਸ ਕਿਰਨ ਦੇਵੀ ਕੋਲ। ਇਸ ਨੂੰ ਕਹਿੰਦਾ ਕਿ ਮੇਰੇ ਕੋਲ ਇੱਕ ਕੁੜੀ ਹੈ, ਮੈਂ ਉਹ ਤੈਨੂੰ ਵੇਚਣਾ ਚਾਹੁੰਦਾ ਹਾਂ। ਤੇ ਜਦੋਂ ਕਿਰਨ ਦੇਵੀ ਦੇਖਦੀ ਹੈ ਇਸ ਕੁੜੀ ਨੂੰ ਤਾਂ ਉਹ ਕਹਿੰਦੀ ਹੈ ਕਿ ਇਹ ਤਾਂ ਛੋਟੀ ਉਮਰ ਦੀ ਹੈ। ਤਾਂ ਉਸ ਨੇ ਕਿਹਾ ਕਿ ਤੂੰ ਜਿੰਨੇ ਪੈਸੇ ਦੇਣੇ ਆ ਦੇ ਦੇ, ਪਰ ਇਸ ਨੂੰ ਤੂੰ ਰੱਖ ਲੈ। ਉਸ ਕੁੜੀ ਦਾ ਸੌਦਾ ਜੋ 8ਵੀਂ ਕਲਾਸ ਵਿੱਚ ਪੜ੍ਹਦੀ ਸੀ 60,000 ਰੁਪਏ ਦੇ ਵਿੱਚ ਹੋ ਜਾਂਦਾ। ਇਹ ਬੰਦਾ ਉਸ ਕੁੜੀ ਨੂੰ ਕੋਠਾ ਨੰਬਰ 59 ਤੇ 60,000 ਰੁਪਏ ਵਿੱਚ ਵੇਚ ਦਿੰਦਾ ਗਾ। 10-15 ਦਿਨ ਇਸ ਕੁੜੀ ਦੇ ਹਾਰਮੋਨ ਵਧਾਉਣ ਵਾਲੇ ਟੀਕੇ ਲਗਾਏ ਜਾਂਦੇ ਆ, ਦਵਾਈਆਂ ਖਵਾਈਆਂ ਜਾਂਦੀਆਂ ਤੇ ਇਸ ਨੂੰ ਉਸ ਤੋਂ ਬਾਅਦ ਇਸ ਗੰਦੇ ਧੰਦੇ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ। ਇਹ ਵਿਰੋਧ ਵੀ ਕਰਦੀ ਹੈ ਤੇ ਇਸ ਦੀ ਕੁੱਟਮਾਰ ਵੀ ਹੁੰਦੀ ਹੈ ਤੇ ਇਸ ਨੂੰ ਡਰਾਇਆ ਵੀ ਜਾਂਦਾ ਹੈ। ਤੇ ਉਸ ਤੋਂ ਬਾਅਦ ਇਸ ਦੇ ਨਾਲ ਲਗਾਤਾਰ ਸੰਬੰਧ ਬਣਾਉਣ ਵਾਲੇ, ਯਾਨੀ ਗ੍ਰਾਹਕ ਜੋ ਇਹਨਾਂ ਕੋਠਿਆਂ ਤੇ ਆਉਂਦੇ ਆ, ਉਹ ਇਸ ਨਾਲ ਰੋਜ਼ਾਨਾ ਸੰਬੰਧ ਬਣਾਉਂਦੇ ਸੀ। ਕਈ ਕਈ ਬੰਦੇ ਇਸ ਦੇ ਨਾਲ ਸੰਬੰਧ ਬਣਾਉਂਦੇ। ਇਸ ਤਰ੍ਹਾਂ ਇਹ ਇਸ ਕੋਠੇ ਉੱਤੇ ਫਸ ਗਈ ਸੀ। ਪੁਲਿਸ ਨੂੰ ਪਹਿਲਾਂ ਵੀ ਪਤਾ ਲੱਗਿਆ ਸੀ ਕਿ ਇੱਥੇ ਛੋਟੀ ਉਮਰ ਦੀਆਂ ਕੁੜੀਆਂ ਵੀ ਨੇ, ਪਰ ਜਦੋਂ ਪੁਲਿਸ ਆਉਂਦੀ ਤਾਂ ਇਹ ਉਹਨਾਂ ਨੂੰ ਲੁਕੋ ਦਿੰਦੀਆਂ ਸੀ, ਯਾਨੀ ਇਹ ਕੋਠੇ ਵਾਲੀਆਂ ਉਸ ਨੂੰ ਲੁਕੋ ਦਿੰਦੀਆਂ ਸੀ। ਪਰ ਇਸ ਕਾਰਨ ਹੀ ਇਹਨਾਂ ਦਾ ਪਤਾ ਨਹੀਂ ਲੱਗਿਆ, ਕਿਉਂਕਿ ਇਹਨਾਂ ਦੇ ਤਹਿਖਾਨੇ ਸੀ, ਉਹਨਾਂ ਵਿੱਚ ਕੁੜੀਆਂ ਨੂੰ ਲੁਕੋ ਦਿੱਤਾ ਜਾਂਦਾ ਸੀ। ਇਸ ਕਾਰਨ ਹੀ ਇਸ ਕੁੜੀ ਬਾਰੇ ਨਹੀਂ ਪਤਾ ਲੱਗਿਆ। ਤੇ ਕਿਰਨ ਸੇਠੀ ਨੇ ਅਚਾਨਕ ਜਦੋਂ ਇਸ ਕੋਠੇ ਦਾ ਦੌਰਾ ਕੀਤਾ ਤਾਂ ਇਹ ਕੁੜੀ ਉਸ ਨੂੰ ਮਿਲੀ। ਤੇ ਇਸ ਦੇ ਨਾਲ ਦੱਸਿਆ ਜਾਂਦਾ ਕਿ ਇੱਕ ਕੁੜੀ ਹੋਰ ਜੋ ਨਾਬਾਲਗ ਸੀ, ਉਹ ਵੀ ਕਿਰਨ ਸੇਠੀ ਨੂੰ ਮਿਲੀ ਤੇ ਉਸ ਨੂੰ ਵੀ ਇਹਨਾਂ ਨੇ ਇਹਨਾਂ ਦੇ ਚੰਗੁਲ ਦੇ ਵਿੱਚੋਂ ਛੁਡਾਇਆ। ਤੇ ਜੋ ਇਸ ਦੇ ਦੋਸ਼ੀ ਸੀ ਰਿਸ਼ੀ, ਉਹ ਬੰਦਾ ਜੋ ਇਸ ਕੁੜੀ ਨੂੰ ਵੇਚ ਕੇ ਗਿਆ ਸੀ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਤੇ ਇਸ ਕੋਠੇ ਦੀ ਜੋ ਮਾਲਕਣ ਸੀ ਕਿਰਨਾ ਦੇਵੀ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਤੇ ਜੋ ਬੰਦਾ ਫਰਜ਼ੀ ਆਧਾਰ ਕਾਰਡ ਬਣਾਉਂਦਾ ਸੀ ਉਸ ਦਾ ਨਾਮ ਸੀ ਸੁਨੀਲ ਲਾਲਾ ਰਾਮ, ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਦੋਂ ਪੁਲਿਸ ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਕੁੜੀ ਜਦੋਂ ਆਪਣੇ ਘਰੋਂ ਆਈ ਆ, ਉਸ ਤੋਂ ਬਾਅਦ ਮਾਤਾ-ਪਿਤਾ ਨੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ, ਸ਼ਾਇਦ ਮਾਤਾ-ਪਿਤਾ ਨੇ ਇਸ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਨਹੀਂ ਲਿਖਾਈ। ਤੇ ਇਹ ਮਾਮਲਾ 5 ਅਗਸਤ ਨੂੰ ਜਦੋਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਹਾਈਲਾਈਟ ਹੁੰਦਾ ਤਾਂ ਲੋਕ ਇਸ ਗੱਲ ਨੂੰ ਸੁਣ ਕੇ ਹੈਰਾਨ ਸੀ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਇਸ ਘਟਨਾ ਤੋਂ ਆਪਾਂ ਨੂੰ ਸਿੱਖਣ ਨੂੰ ਇਹ ਵੀ ਮਿਲਦਾ ਹੈ ਕਿ ਜਦੋਂ ਆਪਾਂ ਕਿਤੇ ਰਸਤੇ ਦੇ ਵਿੱਚ ਹੁੰਦੇ ਹਾਂ ਜਾਂ ਕੋਈ ਯਾਤਰਾ ਕਰ ਰਹੇ ਹਾਂ ਜਾਂ ਕੋਈ ਟ੍ਰੇਨ ਦੇ ਵਿੱਚ, ਬੱਸ ਦੇ ਵਿੱਚ, ਕਦੇ ਵੀ ਕਿਸੇ ਅਣਜਾਣ ਬੰਦੇ ਦੇ ਨਾਲ ਇੰਨਾ ਨਾ ਜੁੜੋ ਜੋ ਤੁਹਾਨੂੰ ਖਤਰੇ ਦੇ ਵਿੱਚ ਪਾ ਦੇਵੇ। ਇਹ ਬੱਚੀ ਨਾਲ ਵੀ ਇਦਾਂ ਹੀ ਹੋਇਆ। ਇੱਕ ਬੰਦੇ ਨੇ ਇਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਲਿਆ ਤੇ ਉਹ ਇਸ ਨੂੰ ਕਿਹਾ ਕਿ ਤੂੰ ਮੇਰੀਆਂ ਬੇਟੀਆਂ ਵਰਗੀ ਹੈ, ਪਰ ਉਹ ਦਰਿੰਦਾ ਸੀ ਜਿਸ ਨੇ ਇਸ ਕੁੜੀ ਦੇ ਨਾਲ ਦਰਿੰਦਗੀ ਵੀ ਕੀਤੀ ਤੇ ਇਸ ਨੂੰ ਕੋਠੇ ਦੇ ਉੱਤੇ ਵੇਚ ਦਿੱਤਾ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।